ਸੋਸ਼ਲ ਮੀਡੀਆ ਤੇ ਅਕਸਰ ਹੀ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ ਪਰ ਜਿਹੜੀ ਤਾਜ਼ਾ ਵੀਡੀਓ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇਹ ਬਟਾਲਾ ਦੇ ਉਮਰਪੁਰਾ ਮਹੱਲੇ ਦੀ ਦੱਸੀ ਜਾ ਰਹੀ ਹੈ ਜਾਣਕਾਰ ਦੇ ਅਨੁਸਾਰ ਬਟਾਲਾ ਦੇ ਉਮਰਪੁਰਾ ਵਿਖੇ ਇੱਕ ਕਰਿਆਨਾ ਸਟੋਰ ਦੀ ਦੁਕਾਨ ਤੋਂ ਇੱਕ ਸ਼ਾਤਰ ਚੋਰ ਵੱਲੋਂ ਬਜ਼ੁਰਗ ਦੁਕਾਨਦਾਰ ਦਾ ਧਿਆਨ ਭਟਕਾ ਕੇ 40000 ਦੀ ਨਕਦੀ ਗੱਲੇ ਵਿੱਚੋਂ ਗਾਇਬ ਕੀਤੀ ਗਈ ਹੈ ਇਹ 40000 ਰੁਪਏ ਲੈ ਕੇ ਚੋਰ ਉਥੋਂ ਰਫੂ ਚੱਕਰ ਹੋ ਗਿਆ ਪਰ ਇਸ ਦੀ ਸਾਰੀ ਕਰਤੂਤ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋ ਗਈ। ਇਹ ਵੀਡੀਓ ਲੋਕ ਤੜਾ ਤੜਾ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਹਨ। ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਅਤੇ ਇਸ ਛਾਤਰ ਚੋਰ ਨੂੰ ਪਛਾਣਨ ਦੀ ਕੋਸ਼ਿਸ਼ ਕਰੋ ਅਤੇ ਜੇਕਰ ਤੁਸੀਂ ਇਸ ਸ਼ਖਸ ਨੂੰ ਪਛਾਣਦੇ ਹੋ ਤਾਂ ਇਸ ਦੀ ਇਤਲਾਹ ਨੇੜੇ ਦੇ ਪੁਲਿਸ ਸਟੇਸ਼ਨ 'ਚ ਜੁਰ ਦਿਓ। ਮਟਾਲਾ ਦੇ ਉਮਰਪੁਰਾ ਮਹੱਲੇ ਤੋਂ ਇਹ ਵੀਡੀਓ ਵਾਇਰਲ ਹੋਈ ਹੈ। ਜਿੱਥੇ ਇੱਕ ਛਾਤਰ ਚੋਰ ਇੱਕ ਕਿਰੀਾਨਾ ਸਟੋਰ ਦੀ ਦੁਕਾਨ ਤੋਂ ਬਜ਼ੁਰਗ ਦੁਕਾਨਦਾਰ ਦਾ ਧਿਆਨ ਭਟਕਾ ਕੇ 40000 ਦੀ ਨਕਦੀ ਲੈ ਕੇ ਗਾਇਬ ਹੋਇਆ ਹੈ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਿਹਾ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ